ਅੱਜ ਅਸੀਂ ਕੁਰਸੀ ਬੁਣਨ ਲੱਗੇ ਹਾਂ। ਆਪਣੇ ਘਰ ਦੀਆਂ ਕੁਰਸੀਆਂ ਜਿਹੜੀਆਂ ਪਹਿਲਾਂ ਬੈਂਤ ਨਾਲ ਬੁਣੀਆਂ ਹੋਈਆਂ ਸੀ, ਟੁੱਟ ਗਈਆਂ ਸੀਗੀਆਂ ਤੇ ਹੁਣ ਨਮਾਰ ਦੇ ਨਾਲ ਇਹਨੂੰ ਦੁਬਾਰਾ ਬੁਣਿਆ ਏ। ਇੱਕ ਕੁਰਸੀ ਬੁਣ ਕੇ ਤਿਆਰ ਹੋ ਗਈ ਆ ਤੇ ਦੂਜੀ ਦੂਜੀ ਦੀ ਬੈਕ ਸਾਈਡ ਵੀ ਤਿਆਰ ਕਰ ਲਈ ਆ। ਬੈਠਣ ਵਾਲੀ ਸਾਈਡ ਰਹਿੰਦੀ ਆ। ਇਹਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਇਹਨੂੰ ਕਿੱਦਾਂ ਬੁਣਿਆ ਏ। ਇਹਨੂੰ ਬੁਣਨ ਲੱਗਿਆਂ ਸਭ ਤੋਂ ਪਹਿਲਾਂ ਇੱਥੋਂ ਸੂਈ ਧਾਗੇ ਦੇ ਨਾਲ ਇਹਨੂੰ ਜੋੜਨਾ ਪੈਂਦਾ ਹੈ। ਨਮਾਰ ਨੂੰ ਇੱਥੇ ਹੀ ਕੱਟ ਜੋੜਨ ਤੋਂ ਬਾਅਦ ਫੇਰ ਸੂਈ ਦੇ ਨਾਲ ਇਹ ਜੋੜ ਇੱਥੇ ਪੱਕਾ ਕਰ ਲਿਆ। ਹੁਣ ਇਹਨੂੰ ਤਣਦੇ ਹਾਂ ਕੁਰਸੀ ਨੂੰ। ਤਣਨ ਦੇ ਲਈ ਹੁਣ ਜੇ ਚੌਰਸ ਫਰੇਮ ਹੁੰਦਾ ਫਿਰ ਤਾਂ ਇੱਥੋਂ ਸਿੱਧਾ ਸੌਖਾ ਰਹਿੰਦਾ, ਪਰ ਸਾਡਾ ਇਹ ਗੋਲ ਫਰੇਮ ਹੈ, ਇਸ ਕਰਕੇ ਸਾਨੂੰ ਇੱਥੇ ਨੂੰ ਇੱਕ ਬਲ ਦੇਣਾ ਪਊਗਾ, ਨਹੀਂ ਤਾਂ ਜਿਹੜੀ ਪੱਟੀ ਆ ਇਹ ਉੱਧਰ ਖਿਸਕ ਜਾਣੀ ਆ ਤੇ ਜੇ ਖਿਸਕ ਗਈ ਤਾਂ ਸਾਡੀ ਕੁਰਸੀ ਆ ਜਿਹੜੀ ਢਿੱਲੀ ਹੋ ਸਕਦੀ ਆ। ਇਸ ਨਮਾਰ ਦੇ ਨਾਲ ਬੁਣਨ ਲੱਗਿਆਂ ਬਹੁਤ ਘੱਟ ਸਮੇਂ 'ਚ, ਤਕਰੀਬਨ ਇੱਕ ਘੰਟੇ ਦੇ ਵਿੱਚ ਤੁਸੀਂ ਇੱਕ ਕੁਰਸੀ ਆਰਾਮ ਨਾਲ ਬੁਣ ਸਕਦੇ ਹੋ। ਬਹੁਤ ਘੱਟ ਸਮੇਂ ਦੇ ਵਿੱਚ ਅਸੀਂ ਆਪ ਹੀ ਆਪਣੇ ਘਰ ਦੀਆਂ ਕੁਰਸੀਆਂ ਆਰਾਮ ਦੇ ਨਾਲ ਬੁਣ ਸਕਦੇ ਹਾਂ। ਬਸ ਇਹਨੂੰ ਇੱਦਾਂ ਇੱਦਾਂ ਘੁਮਾਈ ਜਾਣਾ ਤੇ ਐਵੇਂ ਘੁਮਾਉਂਦਿਆਂ ਇਹ ਵਾਲੀ ਸਾਈਡ ਆ ਜਿਹੜੀ ਇੱਕ ਸਾਈਡ ਪੂਰੀ ਤਣ ਲੈਣੀ ਆ। ਇੱਧਰ ਨੂੰ ਆਪਾਂ ਸਾਰੀ ਕੁਰਸੀ ਤਣ ਲਈ ਆ। ਹੁਣ ਇਹਦੀ ਬੁਣਾਈ ਸ਼ੁਰੂ ਕਰਦੇ ਹਾਂ। ਬੁਣਨ ਲੱਗਿਆਂ ਇੱਕ ਰੱਸੀ ਨੂੰ ਦੱਬ ਕੇ ਇੱਕ ਨੂੰ ਚੱਕਣਾ, ਐਵੇਂ ਹੀ ਬਸ ਇੱਕ ਚੱਕ ਕੇ ਤੇ ਇੱਕ ਦੱਬ ਕੇ ਸਾਰੀ ਬੁਣਾਈ ਆ ਜਿਹੜੀ ਪਿੱਛੇ ਤੱਕ ਪੂਰੀ ਕਰ ਲੈਣੀ ਆ। ਇੱਥੋਂ ਉਹੀ ਕਾਰਨਰ ਗੋਲ ਹੋਣ ਕਰਕੇ ਇੱਥੋਂ ਆਪਾਂ ਨੂੰ ਨੀਚੇ ਨੂੰ ਬਲ ਦੇ ਕੇ ਹੀ ਇਹਨੂੰ ਕੱਢਣਾ ਪੈਣਾ। ਹੁਣ ਉੱਪਰਲੀ ਲਾਈਨ ਪੂਰੀ ਹੋ ਗਈ, ਐਵੇਂ ਹੀ ਇਹਨੂੰ ਨੀਚੇ ਤੋਂ ਵੀ ਉਵੇਂ ਹੀ ਕਰਨਾ, ਇੱਕ ਚੱਕਣਾ ਤੇ ਇੱਕ ਦੱਬ ਕੇ ਐਵੇਂ ਹੀ ਇੱਥੋਂ ਵੀ ਆਪਾਂ ਪੂਰੀ ਲਾਈਨ ਲੰਘਾ ਲੈਣੀ ਹੈ।
ਉੱਪਰ ਨੀਚੇ ਦੋ ਦੋਨੋਂ ਸਾਈਡ ਹੀ। ਹੁਣ ਜਿਹੜਾ ਪਹਿਲਾਂ ਦੱਬਿਆ ਸੀਗਾ ਦੂਜੀ ਲਾਈਨ 'ਚ ਉਹਨੂੰ ਚੱਕ ਲੈਣਾ ਤੇ ਦੂਜੇ ਨੂੰ ਦੱਬ ਦੇਣਾ। ਐਵੇਂ ਕਰਦੇ ਅਸੀਂ ਇਹਨੂੰ ਪਿਛਲੇ ਸਿਰੇ ਤੱਕ ਲੈ ਜਾਵਾਂਗੇ। ਅੱਗੋਂ ਪਿੱਛੋਂ ਦੋਨੋਂ ਸਾਈਡ ਹੀ ਬੁਣਦੇ ਚਲੇ ਜਾਣਾ। ਜਿੱਥੋਂ ਬਾਹੀ ਸਿੱਧੀ ਆ ਉੱਥੋਂ ਬਿਨਾਂ ਬਲ ਪਾਏ ਸਿੱਧਾ ਹੀ ਆਪਾਂ ਇਸ ਰੱਸੀ ਨੂੰ ਐਵੇਂ ਸਿੱਧਾ ਹੀ ਘੁਮਾ ਲੈਣਾ ਉੱਪਰ ਨੂੰ। ਬਸ ਜਿੱਥੇ ਗੋਲ ਕੋਰਨਰ ਨੇ ਉੱਥੋਂ ਹੀ ਬਲ ਦੇਣਾ ਪੈਂਦਾ ਤਾਂ ਕਿ ਰੱਸੀ ਖਿਸਕੇ ਨਾ। ਜੇ ਸਿੱਧੀ ਬਾਹੀ ਵਾਲੀ ਤੁਹਾਡੇ ਕੋਲ ਕੁਰਸੀ ਆ ਤਾਂ ਉਹਦੇ 'ਤੇ ਰੱਸੀ ਖਿਸਕਦੀ ਨਹੀਂ, ਉਹਦੇ 'ਤੇ ਤੁਸੀਂ ਐਵੇਂ ਹੀ ਗੋਲ ਗੋਲ ਘੁਮਾ ਸਕਦੇ ਹੋ। ਜੇ ਆਪਾਂ ਨੂੰ ਲੱਗੇ ਸਾਈਡਾਂ ਤੋਂ ਜਿਵੇਂ ਇੱਥੇ ਇੱਥੇ ਇੱਕ ਲਾਈਨ ਰਹਿ ਰਹੀ ਹੈ ਤਾਂ ਆਪਾਂ ਇਹਨੂੰ ਚਾਰੇ ਪਾਸੇ ਇੱਧਰੋਂ ਹੁਣ ਇੱਧਰੋਂ ਕਰਦੇ ਕਰਦੇ ਆਪਾਂ ਇੱਧਰ ਨੂੰ ਵੀ ਇਹਨੂੰ ਘੁਮਾ ਸਕਦੇ ਹਾਂ। ਇੱਧਰ ਨੂੰ ਘੁਮਾਉਂਦੇ ਹੋਏ ਅਸੀਂ ਜਿਹੜਾ ਇੱਧਰ ਗੈਪ ਲੱਗ ਰਿਹਾ ਉਹਨੂੰ ਪੂਰਾ ਕਰ ਦਾਂਗੇ।
ਚਲੋ।
ਇਹਨੂੰ ਫੇਰ ਇੱਥੋਂ ਆਪਾਂ ਇਹਦੇ 'ਚ ਨੂੰ ਲੰਘਾ ਕੇ ਹੇਠਾਂ ਨੂੰ ਇੱਥੇ ਬਲ ਦੇ ਲਿਆ ਤਾਂ ਕਿ ਆਪਣੀ ਕੁਰਸੀ ਹੈ ਜਿਹੜੀ ਪੂਰੀ ਟਾਈਟ ਬਣੀ ਰਹੇ। ਤੇ ਇੱਥੇ ਜਿਹੜੀ ਇਹ ਜਗ੍ਹਾ ਖਾਲੀ ਲੱਗ ਰਹੀ ਸੀ ਇੱਥੇ ਨੂੰ ਆਪਾਂ ਇਸ ਰੱਸੀ ਨੂੰ ਲੰਘਾ ਦਾਂਗੇ।
ਗੋਲ ਕਾਰਨਰ ਵਾਲੀ ਫਰੇਮ ਕਰਕੇ ਹੀ ਬਲ ਦੇਣਾ ਪੈ ਰਿਹਾ, ਨਹੀਂ ਤਾਂ ਜੇ ਇੱਥੋਂ ਵੀ ਚੌਰਸ ਖੁੰਝੇ ਹੁੰਦੇ ਫਿਰ ਕੋਈ ਲੋੜ ਨਹੀਂ ਸੀ ਹੈਗੀ ਇੱਥੇ ਨੂੰ ਘੁਮਾਉਣ ਦੀ। ਇਹਨੂੰ ਗੋਲ ਹੋਣ ਕਰਕੇ ਇਹਨੂੰ ਇੱਥੋਂ ਘੁਮਾਉਣਾ ਪੈਂਦਾ। ਦੇਖੋ, ਅਸੀਂ ਉੱਪਰੋਂ ਵੀ ਬੁਣੀ ਗਈ ਆ, ਉਵੇਂ ਹੀ ਸੇਮ ਨੀਚੋਂ ਨੀਚੇ ਤੋਂ ਬੁਣੀ ਗਈ ਆ ਇਹ। ਹੁਣ ਆਪਾਂ ਇਹਨੂੰ ਬਸ ਇੱਥੇ ਲਾਸਟ ਤੇ ਲਿਜਾ ਕੇ ਐਵੇਂ ਕਰਕੇ ਫੋਲਡ ਕਰਕੇ ਇੱਥੇ ਹੀ ਸੂਈ ਦੇ ਨਾਲ ਸੀ ਦਾਂਗੇ।
ਬੰਦ ਕਰ।
ਐਂਡ ਤੇ ਜਾ ਕੇ ਬਸ ਥੋੜ੍ਹਾ ਜਿਹਾ ਟਾਈਟ ਹੋਣ ਕਰਕੇ ਲਾਸਟ ਵਾਲੀ ਰੱਸੀ ਔਖੀ ਲੰਘਦੀ ਆ, ਨਹੀਂ ਤਾਂ ਸਾਰੀ ਉਹ ਜਿਹੜੀ ਬਹੁਤ ਸੌਖੀ ਬੁਣੀ ਜਾਂਦੀ ਆ। ਪਹਿਲਾਂ ਸਾਡੀਆਂ ਦਾਦੀਆਂ ਨਾਨੀਆਂ ਇਹ ਸਾਰੇ ਕੰਮ ਆਪ ਹੀ ਘਰੇ ਕਰ ਲੈਂਦੀਆਂ ਸੀਗੀਆਂ, ਜਿਹੜੇ ਅਸੀਂ ਹੁਣ ਕਰਨੇ ਛੱਡਦੇ ਜਾ ਰਹੇ ਹਾਂ ਅਤੇ ਭੁੱਲ ਵੀ ਚੁੱਕੇ ਹਾਂ। ਪਰ ਇਹ ਕੰਮ ਕਰਨੇ ਕੋਈ ਇੰਨੇ ਔਖੇ ਨਹੀਂ ਹੈਗੇ, ਨਾਲੇ ਡੇਲੀ ਦੀ ਰੂਟੀਨ ਤੋਂ ਥੋੜ੍ਹਾ ਜਿਹਾ ਮਾਇੰਡ ਚੇਂਜ ਹੋ ਜਾਂਦਾ ਅਤੇ ਕੁਛ ਨਵਾਂ ਕਰਕੇ ਆਪਾਂ ਨੂੰ ਆਪ ਵੀ ਚੰਗਾ ਲੱਗਦਾ। ਸੋ ਸਾਰਿਆਂ ਨੂੰ ਇਹ ਚਾਹੀਦਾ ਕਿ ਹੱਥੀਂ ਕੰਮ ਹੈ ਜਿਹੜੇ ਉਹ ਆਪਣੇ ਆਪ ਆਪਾਂ ਕਰਦੇ ਰਹੀਏ। Thank you.